ਪੱਤਰਕਾਰਤਾ ਦੀ ਦੁਨੀਆ ਵਿੱਚ ਲੰਬੇ ਸਮੇਂ ਤੋਂ ਸਰਗਰਮ ਅਤੇ ਵਿਸ਼ਵਾਸਯੋਗ ਸੰਸਥਾ ਪ੍ਰੈਸ ਐਸੋਸੀਏਸ਼ਨੇਸ਼ਨ ਆਫ ਸਟੇਟ ਵੱਲੋਂ ਪੰਜਾਬ ਅਤੇ ਜਲੰਧਰ ਯੂਨਿਟ ਦਾ ਵਿਸਥਾਰ ਕੀਤਾ ਗਿਆ ਇਸ ਮੌਕੇ ਤੇ ਪੰਜਾਬ ਪ੍ਰਧਾਨ ਜਗਜੀਤ ਸਿੰਘ ਟੋਗੜਾ ਅਤੇ ਜਲੰਧਰ ਪ੍ਰਧਾਨ ਰਾਜੇਸ਼ ਥਾਪਾ ਨੇ ਅਜੀਤ ਕੋਲੀ ਨੂੰ ਮੁਖ ਸਲਾਹਕਾਰ ਪੰਜਾਬ ਨਿਯੁਕਤ ਕੀਤਾ ਗਿਆ ਇਸ ਮੌਕੇ ਜਗਜੀਤ ਸਿੰਘ ਢੋਗਰਾ ਨੇ ਕਿਹਾ ਕਿ ਐਸੋਸੀਏਸ਼ਨ ਦਾ ਉਦੇਸ਼ ਪੱਤਰਕਾਰਾਂ ਦੀਆਂ ਆਵਾਜ਼ ਉਹਨਾਂ ਦੇ ਮਸਲੇ ਸਰਕਾਰੀ ਪੱਧਰ ਤੇ ਉਠਾਉਣੇ ਹਨ ਉਹਨਾਂ ਕਿਹਾ ਕਿ ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ ਹੈ ਅਤੇ ਉਹਨਾਂ ਦੀ ਇੱਜ਼ਤ ਬਰਕਰਾਰ ਰੱਖਣਾ ਸਮਾਜ ਦੀ ਜ਼ਿੰਮੇਵਾਰੀ ਹੈ ਰਜੇਸ਼ ਥਾਪਾ ਨੇ ਕਿਹਾ ਕਿ ਜਲੰਧਰ ਯੂਨਿਟ ਜਲਦੀ ਹੀ ਹੋਰ ਜ਼ਿਲ੍ਹਿਆਂ ਵਿੱਚ ਵੀ ਆਪਣੀ ਪਹੁੰਚ ਬਣਾਵੇਗਾ ਅਤੇ ਪਿੰਡ ਪੱਧਰ ਤੇ ਵੀ ਪੱਤਰਕਾਰਾਂ ਲਈ ਪ੍ਰੋਗਰਾਮ ਕੀਤੇ ਜਾਣਗੇ। ਉਹਨਾਂ ਕਿਹਾ ਕਿ ਸੱਚਾਈ ਅਤੇ ਨਿਸ਼ਪੱਖ ਪੱਤਰਕਾਰਤਾ ਲਈ ਇਹ ਸੰਸਥਾ ਹਮੇਸ਼ਾ ਮੋਹਰਲੇ ਦਰਜੇ ਤੇ ਰਹੇਗੀ। ਪੱਤਰਕਾਰ ਅਜੇ ਕਹੋਲੀ ਨੇ ਕਿਹਾ ਕਿ ਉਹ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਨਾਲ ਮਿਲ ਕੇ ਪੱਤਰਕਾਰਾਂ ਦੇ ਹੱਕਾਂ ਦੀ ਰੱਖਿਆ ਲਈ ਕੰਮ ਕਰਨਗੇ ਅਤੇ ਇੱਕਜੁੱਟ ਰਹਿ ਕੇ ਹਰ ਆਵਾਜ਼ ਨੂੰ ਉੱਚਾ ਚੁੱਕਣਗੇ ਉਹਨਾਂ ਨੇ ਕਿਹਾ ਕਿ ਇਹ ਸੰਸਥਾ ਪੱਤਰਕਾਰਾਂ ਦੀ ਤਾਕਤ ਬਣੇਗੀ ਅਤੇ ਉਹਨਾਂ ਦੇ ਹੱਕ ਲਈ ਹਰ ਮੰਚ ਤੇ ਲੜਾਈ ਲੜੇਗੀ ਇਸ ਮੌਕੇ ਸੀਨੀਅਰ ਪੱਤਰਕਾਰ ਰਮੇਸ਼ ਗਾਬਾ ਪੰਕਜ ਸੋਨੀ ਹਣੀ ਸਿੰਘ ਵਰਜੇਸ਼ ਸ਼ਰਮਾ ਮੌਜੂਦ ਸਨ ਕਿ ਪੰਜਾਬ ਪ੍ਰਧਾਨ ਜਲਜੀਤ ਸਿੰਘ ਡੋਗਰਾ ਨੇ ਅੱਜ ਅਜੇਪੋਲੀ ਨੂੰ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਪੰਜਾਬ ਐਡਵਾਈਜ਼ਰ ਦੇ ਤੌਰ ਤੇ ਨਿਯੁਕਤ ਕੀਤਾ ਗਿਆ ਹੈ ਇਹਨਾਂ ਨੂੰ ਸਾਨੂੰ ਪੂਰੀਆਂ ਉਮੀਦਾਂ ਹੈ ਕਿ ਇਹ ਆਪਣੇ ਕਾਰਜਕਾਰ ਨੂੰ ਪੂਰੀ ਤਰ੍ਹਾਂ ਨਿਭਾਣਗੇ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਕੋਲੋਂ ਮੈਨੂੰ ਮੋਤੇਦਾਰ ਬਣਾਇਆ ਗਿਆ ਮੈਂ ਆਪਣੇ ਡੋਗਰਾ ਸਾਹਿਬ ਦਾ ਤੇ ਬਾਕੀ ਮੈਂਬਰਾਂ ਦਾ ਬਹੁਤ ਹੀ ਦਿਨੋਂ ਤੋਂ ਧੰਨਵਾਦ ਕਰਦਾ ਹਾਂ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਵੱਲੋਂ ਅੱਜ ਅਜੇ ਕੋਲੀ ਜੀ ਜਿਹੜੇ ਕਿ ਸੀਨੀਅਰ ਪੱਤਰਕਾਰ ਨੇ ਜਲੰਧਰ ਦੇ ਉਹਨਾਂ ਨੂੰ ਅਸੀਂ ਅੱਜ ਆਪਣੀ ਪ੍ਰੈਸ ਐਸੋਸੀਏਸ਼ਨ ਦੀ ਜਿਹੜੀ ਪੰਜਾਬ ਦੀ ਟੀਮ ਹੈ ਉਹਦੇ ਵਿੱਚ ਅਸੀਂ ਐਡਵਾਈਜ਼ਰ ਦੇ ਤੌਰ ਤੇ ਨਿਯੁਕਤ ਕੀਤਾ ਹੈ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਸੀਨੀਅਰ ਪੱਤਰਕਾਰ ਨੇ ਉਹ ਐਸੋਸੀਏਸ਼ਨ ਦੇ ਵਿੱਚ ਆ ਰਹੇ ਨੇ ਔਰ ਸਾਨੂੰ ਆਸ ਹੈ ਕਿ ਐਸੋਸੀਏਸ਼ਨ ਜਿਹੜੀ ਹੈ ਇਹਨਾਂ ਦੇ ਆਉਣ ਦੇ ਨਾਲ ਇਹਨਾਂ ਦੀ ਅਗਵਾਈ ਦੇ ਵਿੱਚ ਹੋਰ ਤਰੱਕੀ ਕਰੂਗੀ ਔਰ ਪੱਤਰਕਾਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਜਾਂ ਪੱਤਰਕਾਰਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਜਿਹੜੇ ਚੰਗੇ ਪਲੇਟਫਾਰਮ ਦੇ ਉੱਤੇ ਉਠਾਵਾਂਗੇ ਮੰਤਰੀ ਤੱਕ ਮੁੱਖ ਮੰਤਰੀ ਤੱਕ ਜਿਹੜੀਆਂ ਪੱਤਰਕਾਰਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਲਜਾਂਚ ਕਾਮਯਾਬ ਹੋਵਾਂਗੇ ਅਸੀਂ ਆਸ ਕਰਦੇ ਹਾਂ ਕਿ ਕੋਲੀ ਜੀ ਸਾਡਾ ਪੂਰਾ ਸਾਥ ਦੇਣਗੇ ਤਾਂ ਕਿ ਅਸੀਂ ਜਿਹੜੇ ਪੱਤਰਕਾਰ ਹੈ ਜਲੰਧਰ ਦੇ ਉਹਨਾਂ ਦੀਆਂ ਜਿਹੜੀਆਂ ਮੀਡਾਂ ਨੇ ਉਹਨਾਂ ਨੂੰ ਅਸੀਂ ਜਗ੍ਹਾਇਅ ਕੇ ਰੱਖੀਏ ਔਰ ਉਹਨਾਂ ਦੇ ਜਿਹੜੇ ਮੁੱਦੇ ਨੇ ਉਹ ਸਰਕਾਰ ਤੱਕ ਪਹੁੰਚਣ ਚ ਕੰਮ ਜਾਵੇ ਉਹ ਇਹ ਤਾਂ ਜੋ ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਮਿਲਣ ਜੋ ਬਾਕੀ ਪ੍ਰਾਂਤਾਂ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਪੱਤਰਕਾਰਾਂ ਨੂੰ ਮਿਲਦੀ। ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ